ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਸਮਤੀ ਦੇ ਰੇਟ ਲਗਾਤਾਰ ਹਰ ਰੋਜ਼ ਤੇਜ਼ੀ ਆ ਰਹੀ ਹੈ। ਆਓ ਜਾਣਦੇ ਹਾਂ ਬਾਸਮਤੀ ਦੇ ਤਾਜ਼ਾ ਰੇਟਾਂ ਦੇ ਬਾਰੇ। ਰਤੀਆ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਤਿੰਨ ਹਜ਼ਾਰ ਪਚੱਤਰ ਰੁਪਏ, ਕੋਟਕਪੁਰਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਤਿੰਨ ਹਜ਼ਾਰ ਪੈਂਤੀ ਰੁਪਏ, ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਤਿੰਨ ਹਜ਼ਾਰ ਪਚਾਨਵੇਂ ਰੁਪਏ, ਪਾਤੜਾਂ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਇਕੱਤੀ ਸੌ ਪੰਤਾਲੀ ਰੁਪਏ, ਰਤੀਆ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਉਨੱਤੀ ਸੌ ਅੱਸੀ ਰੁਪਏ, ਜੰਡਿਆਲਾ ਗੁਰੂ ਮੰਡੀ ਦੇ ਵਿੱਚ ਉਨੱਤੀ ਸੌ ਨੱਬੇ ਰੁਪਏ, ਫਾਜ਼ਿਲਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਤਿੰਨ ਹਜ਼ਾਰ ਰੁਪਏ, ਅਠਾਰਾਂ ਸੰਤਾਲੀ ਸਤਾਈ ਸੌ ਪਚਾਨਵੇਂ ਰੁਪਏ, ਤਰਨ ਤਾਰਨ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਤਿੰਨ ਹਜ਼ਾਰ ਬਾਰਾਂ ਰੁਪਏ, ਖਨੌਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਉਨੱਤੀ ਸੌ ਪੱਚੀ ਰੁਪਏ, ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਤਿੰਨ ਹਜ਼ਾਰ ਪੰਦਰਾਂ ਰੁਪਏ, ਸਮਾਲਖਾਂ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਉਨੱਤੀ ਸੌ ਅਠਵੰਜਾ ਰੁਪਏ, ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਉਨੱਤੀ ਸੌ ਪੈਂਤੀ ਰੁਪਏ, ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਇਕੱਤੀ ਸੌ ਰੁਪਏ, ਸਿਰਸਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਤਿੰਨ ਹਜ਼ਾਰ ਪੰਜਾਹ ਰੁਪਏ, ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਉਨੱਤੀ ਸੌ ਪੱਚੀ ਰੁਪਏ, ਟਾਲਾ ਮੰਡੀ ਦੇ ਵਿੱਚ ਤਿੰਨ ਹਜ਼ਾਰ ਪਚਵੰਜਾ ਰੁਪਏ, ਰਾਜਪੁਰਾ ਮੰਡੀ ਦੇ ਵਿੱਚ ਇਕੱਤੀ ਸੌ ਦਸ ਰੁਪਏ, ਤਰਨ ਤਾਰਨ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਤੇਤੀ ਸੌ ਰੁਪਏ, ਫਤਿਹਾਬਾਦ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਇਕੱਤੀ ਸੌ ਪੰਜਾਹ ਰੁਪਏ, ਟੋਹਾਣਾ ਮੰਡੀ ਦੇ ਵਿੱਚ ਅਠਾਰਾਂ ਸੌ ਉਨਤਾਲੀ।